ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਾਂਗੇ ਪੰਜਾਬੀ ਗੁਰਮੁਖੀ ਵਰਨਮਾਲਾ ਦੀ ਵਰਗ ਵੰਡ, ਕਿ ਇਸ ਗੁਰਮੁਖੀ ਲਿਪੀ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਦੱਸਾਂਗੇ ਕਿ ਵਰਨਮਾਲਾ ਕੀ ਹੁੰਦੀ ਹੈ। ਵਰਨਮਾਲਾ ਤੋਂ ਭਾਵ ਹੈ ਵਰਨਾਂ ਦੀ ਮਾਲਾ ਜਾਂ ਅੱਖਰਾਂ ਦੀ ਮਾਲਾ, ਜਿਨ੍ਹਾਂ ਨੂੰ ਇੱਕ ਤਰਤੀਬ ਦੇ ਵਿੱਚ ਲਿਖਿਆ ਜਾਂਦਾ ਹੈ। ਤਾਂ ਇਸ ਦੇ ਜਿਹੜੇ ਗੁਰਮੁਖੀ ਵਰਨਮਾਲਾ ਦੇ ਅੱਖਰ ਹਨ, ਇਕਤਾਲੀ ਅੱਖਰ ਹਨ ਅਤੇ ਇਹਨਾਂ ਨੂੰ ਅੱਠ ਟੋਲੀਆਂ ਦੇ ਵਿੱਚ ਵੰਡਿਆ ਗਿਆ ਹੈ। ਮੇਰੇ ਕਹਿਣ ਦਾ ਮਤਲਬ ਹੈ, ਇਹਨਾਂ ਨੂੰ ਅੱਠ ਵਰਗਾਂ ਦੇ ਵਿੱਚ ਵੰਡਿਆ ਗਿਆ ਹੈ। ਆਪਾਂ ਦੇਖਦੇ ਹਾਂ ਇਹਨਾਂ ਦੇ ਵਰਗਾਂ ਦੇ ਨਾਮ। ਦੇਖੋ, ਜਿਵੇਂ ਅਸੀਂ ਦੇਖ ਰਹੇ ਹਾਂ ਕਿਹੜੇ ਵਰਗ ਨੇ ਇਹਦੇ: ਮੁੱਖ ਵਰਗ, ਕਵਰਗ, ਚਵਰਗ, ਟਵਰਗ, ਤਵਰਗ, ਪਵਰਗ, ਅੰਤਿਮ ਵਰਗ ਅਤੇ ਨਵੀਨ ਵਰਗ। ਹੁਣ ਅਸੀਂ ਇਹ ਦੇਖਦੇ ਹਾਂ ਕਿ ਕਿਹੜੇ ਅੱਖਰ ਮੁੱਖ ਵਰਗ ਦੇ ਵਿੱਚ ਰੱਖੇ ਗਏ ਹਨ, ਕਿਹੜੇ ਨਵੀਨ 'ਚ ਔਰ ਅਤੇ ਕਿਹੜੇ ਅੰਤਿਮ ਵਰਗ ਦੇ ਵਿੱਚ। ਦੇਖੋ, ਜਦੋਂ ਅਸੀਂ ਮੁੱਖ ਵਰਗ ਦੀ ਗੱਲ ਕਰਦੇ ਹਾਂ, ਮੁੱਖ ਹੁੰਦਾ ਪਹਿਲਾ ਜਾਂ ਮੁੱਢਲਾ, ਠੀਕ ਹੈ ਜੀ। ਇਹਨੂੰ ਅਸੀਂ ਪਹਿਲਾ ਵਰਗ ਵੀ ਲਿਖ ਸਕਦੇ ਹਾਂ, ਇਹਨੂੰ ਅਸੀਂ ਮੁੱਖ ਵਰਗ ਵੀ ਲਿਖ ਸਕਦੇ ਹਾਂ ਜਾਂ ਮੁੱਢਲਾ ਵਰਗ ਵੀ ਲਿਖਿਆ ਜਾਂਦਾ। ਇਹਦੇ ਵਿੱਚ ਆਉਂਦੇ ਨੇ ਊੜਾ, ਐੜਾ, ਈੜੀ, ਸੱਸਾ, ਹਾਹਾ। ਇਹ ਜਿਹੜੀ ਪਹਿਲੀ ਲਾਈਨ ਹੈ, ਇਹ ਮੁੱਖ ਵਰਗ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ ਸਾਡੇ ਇਹ ਤਿੰਨ ਸਵਰ ਵੀ ਆਉਂਦੇ ਹਨ, ਊੜਾ, ਆੜਾ, ਈੜੀ। ਦੂਸਰਾ ਵਰਗ ਹੈ ਕਵਰਗ, ਕੱਕਾ, ਖੱਖਾ, ਗੱਗਾ, ਘੱਗਾ, ਗੰਗਾ। ਇਹ ਸਾਡੇ ਆ ਗਏ ਕਵਰਗ। ਹੁਣ ਇਸ ਤਰ੍ਹਾਂ ਜਿਵੇਂ ਇਸ ਅੱਖਰ ਦੇ ਨਾਲ, ਚੱਚੇ ਦੇ ਨਾਲ ਜਿਹੜੀ ਸ਼ੁਰੂ ਹੋਣ ਵਾਲੀ ਲਾਈਨ ਹੈ, ਇਹ ਆ ਜਾਂਦੀ ਹੈ ਚਵਰਗ ਦੇ ਵਿੱਚ, ਚੱਚਾ, ਛੱਛਾ, ਜੱਜਾ, ਝੱਜਾ, ਯਈਆਂ। ਟਵਰਗ, ਟੈਕਾ, ਠੱਠਾ, ਡੱਡਾ, ਢੱਡਾ, ਨਾਣਾ। ਤਵਰਗ ਦੇ ਵਿੱਚ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪਵਰਗ ਵਿੱਚ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਹੁਣ ਆ ਗਿਆ ਜੀ ਅੰਤਿਮ ਵਰਗ। ਪਰ ਜਿਹੜੇ ਛੋਟੇ ਬੱਚੇ ਨੇ ਨਾ, ਉਹ ਪਤਾ ਕੀ ਕਰਦੇ ਆ? ਜਿਵੇਂ ਸਾਰੇ ਉਹਨਾਂ ਨੇ ਅੱਖਰ ਦੇਖ ਲਏ ਕਿ ਪਹਿਲਾ ਅੱਖਰ ਕਵਰਗ, ਚਵਰਗ, ਟਵਰਗ, ਤਵਰਗ, ਪਵਰਗ, ਇੱਥੇ ਯਈਆ ਵਰਗ ਪਾ ਦਿੰਦੇ ਆ, ਯਈਆ ਵਰਗ, ਪਰ ਉਹ ਗਲਤ ਹੁੰਦਾ। ਇਹ ਕਿਹੜਾ ਹੈ ਸਾਡਾ ਅੰਤਿਮ ਵਰਗ, ਯਈਆ, ਰਾਰਾ, ਲੱਲਾ, ਵਾਵਾ, ੜਾੜਾ।
ਅੱਗੇ ਹੈ ਨਵੀਨ ਵਰਗ। ਇਹਨੂੰ ਨਵੀਨ ਵਰਗ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਪੰਜਾਬੀ ਦੀ ਵਰਨਮਾਲਾ ਸੀ, ਉਹਦੇ ਵਿੱਚ ਪੈਂਤੀ ਅੱਖਰ ਹੁੰਦੇ ਸੀ ਅਤੇ ਛੇ ਇਹ ਜਿਹੜੇ ਪੈਰ ਬਿੰਦੀ ਵਾਲੇ ਅੱਖਰ ਨੇ ਬਾਅਦ ਵਿੱਚ ਜੋੜੇ ਗਏ ਨੇ, ਇਸ ਕਰਕੇ ਇਹਨੂੰ ਨਵੀਨ ਵਰਗ ਕਿਹਾ ਜਾਂਦਾ। ਨਵੀਨ ਜਾਣੀ ਨਵਾਂ ਵਰਗ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਅਤੇ ਲੱਲੇ ਪੈਰ ਬਿੰਦੀ। ਠੀਕ ਹੈ ਜੀ। ਗੁਰਮੁਖੀ ਲਿਪੀ ਦੇ ਵਿੱਚ ਜਦੋਂ ਅਸੀਂ ਨਿਸ਼ਚਿਤ ਅੱਖਰ ਨੂੰ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਵਰਨਮਾਲਾ। ਠੀਕ ਹੈ ਜੀ। ਜਦੋਂ ਆਪਾਂ ਇੱਕ ਲੜੀ ਦੇ ਵਿੱਚ ਪਰੋ ਦਿੰਦੇ ਹਾਂ ਤਾਂ ਉਹਨੂੰ ਅਸੀਂ ਵਰਨਮਾਲਾ ਕਹਿ ਦਿੰਦੇ ਹਾਂ। ਅਤੇ ਪੰਜਾਬੀ ਭਾਸ਼ਾ ਦੇ ਵਿੱਚ ਗੰਗੇ, ਯਈਏ, ਨਾਣਾ, ਰਾੜਾ ਅਤੇ ਲੱਲੇ ਪੈਰ ਬਿੰਦੀ ਧੁਨੀਆਂ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ, ਪਰ ਗੁਰਬਾਣੀ ਦੇ ਵਿੱਚ ਗੰਗੇ ਅਤੇ ਯਈਏ ਦੇ ਨਾਲ ਸ਼ਬਦ ਜਿਹੜੇ ਆ ਗਿਆਨੀ ਇਸ ਤਰ੍ਹਾਂ ਸ਼ੁਰੂ ਹੁੰਦੇ ਆ। ਇਸ ਤੋਂ ਇਲਾਵਾ ਗੁਰਮੁਖੀ ਲਿਪੀ ਦੇ ਵਿੱਚ ਦਸ ਲਗਾਂ ਹਨ ਅਤੇ ਤਿੰਨ ਲਗਾ ਅੱਖਰ ਹਨ। ਠੀਕ ਹੈ ਜੀ। ਪਰ ਅੱਜ ਅਸੀਂ ਕਰਿਆ ਸਿਰਫ ਵਰਨਮਾਲਾ ਦੀ ਵਰਗ ਵੰਡ। ਕਈ ਵਾਰ ਇਹ ਕੁਐਸਚਨ ਪੁੱਛ ਲਿਆ ਜਾਂਦਾ ਹੈ ਜਾਂ ਟੈਟ ਦੇ ਵਿੱਚ ਵੀ ਪੁੱਛ ਲਿਆ ਜਾਂਦਾ ਹੈ ਕਿ ਗੁਰਮੁਖੀ ਲਿਪੀ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾਂਦਾ। ਤਾਂ ਗੁਰਮੁਖੀ ਲਿਪੀ ਨੂੰ ਜਿਹੜਾ ਅੱਠ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪਹਿਲਾ ਵਰਗ, ਸਪੈਸ਼ਲ ਜਿਹੜੀ ਧਿਆਨ ਦੇਣ ਯੋਗ ਗੱਲ ਹੈ ਕਿ ਮੁੱਖ ਵਰਗ ਅਤੇ ਨਵੀਨ ਵਰਗ ਔਰ ਅੰਤਮ ਵਰਗ। ਬਾਕੀ ਤਾਂ ਅਸੀਂ ਸਿੱਧਾ ਹੀ ਅੱਖਰ ਨੂੰ ਦੇਖ ਕੇ ਉਹ ਵੀ ਕਰ ਸਕਦੇ ਹਾਂ ਵੀ ਇੱਕ ਵਰਗ, ਚਵਰਗ, ਟਵਰਗ, ਤਵਰਗ, ਪਵਰਗ। ਠੀਕ ਹੈ ਜੀ, ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਵਧੀਆ ਲੱਗਿਆ ਹੋਵੇਗਾ। ਅਗਰ ਕੋਈ ਕਮੀ ਰਹਿ ਗਈ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਵੀ ਸਕਦੇ ਹੋ। ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ। ਤਾਂ ਜੇ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਵੀ ਕਰਿਓ। ਧੰਨਵਾਦ।